ਮੇਰਾ ਨਾਮ ਮਹਿਕਪ੍ਰੀਤ ਕੌਰ ਹੈ ਤੇ ਮੈਂ ਜੈਨਪੁਰ ਦੀ ਰਹਿਣ ਵਾਲੀ ਹਾਂ। ਕੱਲ੍ਹ ਮੈਂ ਤੇ ਮੇਰੇ ਮੰਮਾ ਕੋਈ 12 ਵਜੇ ਘਰੋਂ ਗਏ ਸੀਗੇ ਤੇ ਬੈਂਕ ਤੋਂ ਹੋ ਕੇ ਅਸੀਂ ਵਾਪਿਸ ਹੀ ਆ ਰਹੇ ਸੀ ਸਕੂਲ ਫੀਸ ਵਗੈਰਾ ਕਰਕੇ, ਤੇ ਅਸੀਂ ਆਪਣੀ ਸਾਈਡ ਤੇ ਆ ਰਹੇ ਸੀਗੇ ਤੇ ਪਿੱਛੋਂ ਬਾਈਕ ਤੇ ਦੋ ਤਿੰਨ ਲੜਕੇ ਆਏ। ਉਹਨਾਂ ਨੂੰ ਮੈਂ ਦੇਖਿਆ ਤੇ ਮੈਂ ਉਹਨਾਂ ਨੂੰ ਉਹਨਾਂ ਦੀ ਸਾਈਡ ਦੇ ਦਿੱਤੀ। ਮੈਂ ਤੇ ਮੰਮਾ ਸਕੂਟੀ ਤੇ ਸੀਗੇ, ਆਪਾਂ ਉਹਨਾਂ ਨੂੰ ਉਹਨਾਂ ਦੀ ਸਾਈਡ ਦਿੱਤੀ, ਬਟ ਉਹ ਉਸ ਸਾਈਡ ਤੋਂ ਨਹੀਂ ਗਏ, ਉਹ ਰੋਂਗ ਸਾਈਡ ਤੋਂ ਆਏ ਤੇ ਆ ਕੇ ਉਹਨਾਂ ਨੇ ਤੇ ਮੰਮਾ ਦਾ ਬੈਗ ਖੋਹ ਲਿਆ। ਜਦੋਂ ਮੰਮਾ ਦਾ ਬੈਗ ਖੋਹਿਆ ਤੇ ਮੰਮਾ ਨੀਚੇ ਡਿੱਗ ਗਏ। ਉਹ ਸਿੱਧਾ ਚਲੇ ਗਏ, ਗੈਲਰੀ ਵਾਲੀ ਸਾਈਡ ਨੂੰ ਅੱਗੇ ਚਲੇ ਗਏ ਉਹ। ਤੇ ਫਿਰ ਮੈਂ ਸਕੂਟੀ ਰੋਕ ਕੇ ਮੰਮਾ ਨੂੰ ਉਠਾਇਆ। ਪਹਿਲਾਂ ਤਾਂ ਮੰਮਾ ਉੱਠੇ ਨਹੀਂ, ਮੰਮਾ ਬੇਹੋਸ਼ ਸੀਗੇ। ਫਿਰ ਅੰਕਲ ਆਏ ਸਾਡੇ ਲਾਗੇ, ਉਹਨਾਂ ਨੇ ਆਪਣੀ ਕਾਰ ਵਗੈਰਾ ਰੋਕੀ ਤੇ ਫਿਰ ਉਹਨਾਂ ਨੇ ਮੰਮਾ ਨੂੰ ਉਠਾਉਣ ਦੇ ਵਿੱਚ ਹੈਲਪ ਕਰ ਕੀਤੀ, ਮੇਰੇ ਘਰੇ ਫੋਨ ਕੀਤਾ। ਘਰੇ ਫੋਨ ਕੀਤਾ ਤੇ ਫਿਰ ਉਹ ਮੇਰੇ ਨਾਲ ਮੰਮਾ ਨੂੰ ਉੱਥੇ ਡਾਕਟਰ ਕੋਲ ਲੈ ਕੇ ਗਏ। ਡਾਕਟਰ ਕੋਲ ਲੈ ਗਏ ਤੇ ਉਸ ਤੋਂ ਬਾਅਦ ਫਿਰ ਘਰ ਤੇ ਆਏ।
ਦਿਨ ਦੇ 2:30 ਵਜੇ ਦੇ ਕਰੀਬ ਇਹ ਘਟਨਾ ਹੋਈ ਹੈ। ਸਾਡੇ ਬੱਚੇ ਬੈਂਕ ਚੋਂ ਕੈਸ਼ ਲੈ ਕੇ ਆ ਰਹੇ ਸੀ। ਰਸਤੇ ਦੇ ਵਿੱਚ ਨਸ਼ੇੜੀ, ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ, ਤੇ ਇਹ ਬਰਹਾਮਪੁਰ ਤੋਂ ਕੈਸ਼ ਲੈ ਕੇ ਆ ਰਹੇ ਸੀ ਤੇ ਰਸਤੇ 'ਚ ਬਾਊਪੁਰ ਪਿੰਡ ਪੈਂਦਾ, ਉੱਥੋਂ ਰਸਤੇ 'ਚ ਆਉਂਦਿਆਂ ਉਹਨਾਂ ਨੇ, ਨਸ਼ੇੜੀਆਂ ਨੇ, ਤਿੰਨ ਬੰਦੇ ਮੋਟਰਸਾਈਕਲ ਤੇ ਬੈਠੇ ਹੋਏ ਸੀ, ਉਹਨਾਂ ਆ ਕੇ ਤੇ ਪਰਸ ਇਹਨਾਂ ਕੋਲ ਖੋਹ ਲਿਆ, ਪਰਸ ਖਿੱਚ ਕੇ ਤੇ ਲੈ ਕੇ ਭੱਜ ਗਏ ਨੇ ਉੱਥੋਂ। ਤੇ ਉਹ ਲੇਡੀ ਜਿਹੜੀ ਆ, ਉਹ ਮੋਟਰਸਾਈਕਲ ਤੋਂ ਥੱਲੇ ਡਿੱਗ ਗਈ ਹੈ ਸਕੂਟਰੀ ਤੋਂ, ਉਹਦੇ ਸਿਰ 'ਚ ਕਾਫੀ ਗੰਭੀਰ ਚੋਟ ਲੱਗੀ ਹੈ। ਤੇ ਜੋ ਵੀ ਕਾਰਵਾਈਆਂ ਹੋ ਰਹੀਆਂ ਨਿੱਤ ਦਿਨ, ਮਤਲਬ ਚਿੱਟੇ ਦਿਨ ਦੇ ਵਿੱਚ ਹੀ ਮਤਲਬ ਚੋਰੀ ਨੂੰ ਅੰਜਾਮ ਦੇ ਰਹੇ ਨੇ ਨਸ਼ੇੜੀ। ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੈ ਤੇ ਪ੍ਰਸ਼ਾਸਨ ਹੈ, ਜੋ ਸਾਡੇ ਪੰਜਾਬ ਦਾ ਪ੍ਰਸ਼ਾਸਨ ਹੈ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਹੈ। ਇਹ ਪੁਲਿਸ ਨੂੰ ਚਾਹੀਦਾ ਕੋਈ ਨਾਕੇ ਲਾਉਣ, ਇਹਨਾਂ ਨੂੰ ਮਤਲਬ ਥੋੜ੍ਹਾ ਬਹੁਤਾ ਇਹਨਾਂ ਪਰ ਦਬਾਅ ਪਾਇਆ ਜਾਏ। ਤੇ ਹੁਣ ਅਸੀਂ ਵੀ ਇਹੋ ਕਹਿਣਾ ਚਾਹੁੰਦੇ ਹਾਂ ਵੀ 2-3 ਦਿਨ ਦਾ ਸਮਾਂ ਦਿੱਤਾ ਪ੍ਰਸ਼ਾਸਨ ਨੂੰ, ਜੇ ਤੇ ਕਾਰਵਾਈ ਹੋ ਜਾਏਗੀ, ਇਹਦੀ ਕੋਈ ਕਾਰਵਾਈ ਕਰਦੇ ਨੇ, ਬੰਦੇ ਫੜੇ ਜਾਂਦੇ ਆ, ਠੀਕ ਹੈ, ਨਹੀਂ ਤੇ ਅਸੀਂ ਮਜਬੂਰ ਹੋ ਕੇ ਤੇ ਸੜਕਾਂ ਤੇ ਆਵਾਂਗੇ ਤੇ ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ।